2 ਦਿਨ ਦੀ ਛੁੱਟੀ ਤੋਂ ਬਾਅਦ ਧਰਮਿੰਦਰ ਦੁਬਾਰੇ ਆਇਆ। ਇਹ ਤੇ ਪੁੱਛਦੇ 2 ਦਿਨ ਦੀ ਕਿੱਥੇ ਕਿੱਥੇ ਘੁੰਮਿਆ, ਕਿਆ ਕੁਛ ਕਰਿਆ, ਕਿੱਥੇ ਰਿਹਾ 2 ਦਿਨ। बताना नहीं है, सीक्रेट है। <laughs> रात पता नहीं आपके लड़के ने फ़ोन उठाया था, वो बोलता बीमार है, बुखार हुआ है।
हाँ, परसों से उठा ही नहीं है बिल्कुल मैं।
हाँ, वो बोला, कहता बड़ा मैं चल कोई ना, मैं रेस्ट करने तो कोई बात नहीं।
कल शाम को जाके फिर दवाई लेके आएगा मैं। परसों दारू पी शाम को, कोई चक्कर नहीं पिया, मैं रात में सो गया आराम से।
हाँ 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 हाँ।
कल सवेरे उल्टी शुरू हो गई, उल्टी शुरू, गला पक गया मेरा, हुई मेरे पानी नहीं मिल रहा सही से,
और इस तरह गर्मी होगी फिर आपको।
पता नहीं क्या हो गया।
तो आपको आज गूंद कतीरा पिलाता हूँ, फिर थोड़ी ठंड पड़े आपके अंदर।
ये नहीं कि रात में आराम से सुता रहा, आराम से, मेरे कोई दिक्कत नहीं हुई रात में। सवेरे सवेरे उल्टियाँ शुरू हो गई मेरी।
ठीक है ठीक है, आज इसका हो जाएगा।
जितनी हाँ जी,
इसका मुझे बहुत डर था, हम इस पर ही आते जाते थे, मैं कितने टूट ना जाए।
ऐसे तो आराम से तो नहीं टूटता, जब धक्का बजेगा तो टूटेगा।
हाँ, मैं ज़्यादा जोर के मैं <laughs> इसकी मुझे टेंशन में ये एक फिट हो जाए फिर वो टेंशन नहीं है।
नहीं, वो तो बाद में कर देते हैं, आज ही लगा।
ਲਓ ਵੀ ਅੱਜ ਇਹ ਕੰਮ ਖਿੱਚਣਗੇ ਥੋੜ੍ਹਾ ਜਿਹਾ, ਤੇ ਜਦ ਤੱਕ ਤਾਂ ਮੇਰੇ ਹੀ ਆਉਂਦੇ ਆ, ਰੀਕਾ ਆਉਂਦਾ, ਜਦ ਤੱਕ ਮੈਂ ਕੁਝ ਖਾਣ ਪਾਣ ਕਰ ਲਵਾਂ। ਦੇਖੀਏ ਕਿਆ ਬਣਾਉਣ ਲੱਗੇ ਅੱਜ। ਅੱਜ ਬਣ ਰਹੇ ਨੇ ਪਰੌਂਠੇ, ਗਰਮਾ ਗਰਮ ਪਰੌਂਠੇ ਖਾਂਦੇ ਆ ਤੇ ਫਿਰ ਅਗਲੇ ਕੰਮ ਪਰ ਲੱਗਦੇ ਆ। ਘਰ ਦੇ ਵਿੱਚ ਆਪਾਂ ਨੇ ਹੋਰ ਟੌਰ ਬਣਾ ਦੇਣੀ ਆ, ਕਿਉਂਕਿ ਗੰਦੂ ਬਾਈ ਆ ਗਿਆ। ਜੇ ਤੂੰ ਅੱਜ ਨਾ ਆਉਂਦਾ ਨਾ, ਲੜਾਈ ਹੋ ਜਾਣੀ ਸੀ ਅੱਜ
ਆਹ ਤਾਂ ਕੱਲੇ ਜਾਣਾ ਤਾ ਫਿਰ ਮੈਂ ਸ਼ਾਮ ਨੂੰ ਆਉਂਗਾ।
ਰਾਤ। ਮੈਂ ਹੋ ਗਿਆ ਥੋੜਾ ਜਿਹਾ ਉਹਦੇ ਵਿੱਚ, ਮੈਂ ਕਿਹਾ ਫਿਰ ਲਵਾਂ ਤੈਨੂੰ ਫੋਨ ਲਾਉਣਾ ਦਾ, ਫਿਰ ਮੈਂ ਫਿਰ ਤੇਰੇ ਕੋਲ ਲਾਇਆ ਤਾਂ ਨਹੀਂ ਫੋਨ ਤੈਨੂੰ
ਅੱਛਾ। ਹੂੰ। ਲੈ, ਰਾਤ ਇੰਨੀ ਦਾ ਗਾਲਾਂ ਕੱਢੀ।
ਫੋਨ ਕਰਕੇ?
ਮੈਂ ਚੱਕੇ ਨਹੀਂ, ਦੂਏ ਮੁੰਡੇ ਨੂੰ ਫੜਾਤਾ ਮੈਂ।
ਅੱਛਾ, ਫਿਰ ਮੈਂ ਕੱਢਦੇ ਤੈਨੂੰ ਪਤਾ ਜੀ ਹੈ, ਤਾਂ ਹੀ ਡਰਦਾ ਆਇਆ ਫਿਰ।
ਹੂੰ।
ਹੈਂ,
ਨਾ ਬਾਈ।
ਆ ਆਪਣਾ ਚੱਕ ਲਏ, ਪੌੜੀ ਚੱਕ ਲਈ ਆਪਾਂ ਯਾਰ।
ਕਿੱਧਰ ਦੀ?
ਉਹ ਉੱਧਰ ਘਰਾਂ ਪਈ ਦੂਜੇ ਸਾਲੇ।
ਇੱਥੇ ਲਾਉਣ ਪੌੜੀ ਬੰਨੋ।
ਆਹ ਬਹੁਤ ਭੈੜ ਆ। ਅਮਨਾ ਪੌੜੀ ਲੈ ਗਿਆ ਇੱਥੇ, ਤੇ ਉਹਨੂੰ ਮੈਂ ਕਿਹਾ ਵੀ ਨਾਲ ਦੀ ਨਾਲ ਛੱਡ ਜੀ। ਪੌੜੀ ਲੈ ਗਈ ਆ,
ਹੂੰ। ਉੱਪਰ ਚੱਲ।
ਪਹਿਲਾਂ ਪੌੜੀ ਤੇ ਲੈ ਆਈਏ।
ਪੌੜੀ ਲਿਆਉਂਦਾ ਜੀ।
ਹੁਣ ਤੈਨੂੰ ਮੈਂ ਕਿਹਾ ਵੀ ਜਿੰਨੀਆਂ ਖੜਪੈਲਾਂ ਉੜੀਆਂ ਹੋਈਆਂ ਤੇਰੇ ਜੁੰਮੇ ਆ ਹੁਣ,
ਕੋਈ ਗੱਲ ਨਹੀਂ, ਜਿੰਨੀਆਂ ਵੱਧ ਗਈਆਂ ਮੇਰੀਆਂ।
ਜਿੰਨੀਆਂ ਵੱਧ ਕੇ ਤੂੰ ਲੈ ਜੀ।
ਬਸ ਠੀਕ ਹੈ।
ਸ਼ਾਇਦ ਇੱਕ ਨੇ ਇੱਕ ਬੱਚੇ ਦੇ ਦਿੱਤੇ ਹੁਣ ਛੋਟੇ ਛੋਟੇ। ਤੇਰੇ ਬਾਕੀ ਦੇ ਬੋਡੀਗਾਰਡ ਆ ਰਹੇ ਆ?
ਆ ਰਹੇ ਬੰਦੇ।
ਕਿੰਨੇ ਕੁ ਬੰਦੇ ਆ ਰਹੇ ਅੱਜ?
ਅੱਜ ਤਾਂ ਤਿੰਨ ਕੁ ਬੰਦੇ ਹੀ ਪਹਿਲਾਂ ਫੇਰ ਤਿੰਨ ਕੁ ਜਣੇ ਆ, ਫਿਰ ਜਦ ਆਉਂਗੇ ਫਿਰ ਲੈ।
ਤਿੰਨ ਕੁ ਬੰਦੇ ਆ ਰਹੇ। ਠੀਕ। ਆਹ ਪੌੜੀ ਹੈ ਭਾਈ,
ਚੱਕ ਫਿਰ ਬਾਈ।
ਉਹਨੂੰ ਕਿਹਾ ਤਾਂ ਮੈਂ ਨਾਲ ਦੀ ਨਾਲ ਛੱਡ ਜਾ। ਚੱਲ ਬਈ, ਲਓ ਜੀ, ਪੌੜੀ ਤਾਂ ਗਈ ਉੱਪਰ। ਯਾਰ ਰੋਕੀ ਮਾੜਾ ਜਿਹਾ, ਇੱਧਰ ਪੈ ਗਈ ਧੂੜ। ਮੈਂ ਤਾਂ ਇਹ ਕਹਿੰਦਾ ਜਿਹੜਾ ਹੁਣ ਅਗਲੀ ਘਸਾਈ ਹੋਣੀ ਹੈ, ਉੱਪਰ ਹੀ ਕਰਿਓ ਸਾਰੀ।
ਉੱਪਰ ਹੀ ਕਰੂੰਗਾ। ਉੱਪਰ ਕਰੂੰਗਾ, ਜਿਹੜੇ ਬੜੇ ਬੜੇ ਪੌੜੇ ਇਹ ਕਰਨੇ ਪੈਣੇ ਸਾਨੂੰ ਥੱਲੇ।
ਫਿਰ ਜੇ ਕਰਨੇ ਹੋ ਨਾ, ਇਹ ਸਾਈਡ ਕਰ ਲਿਓ ਫਿਰ।
ਇੱਧਰ ਆਇਆ ਸਾਈਡ ਕਰ।
ਇਹ ਸਾਈਡ ਕਰ ਲਿਓ, ਜੋ ਵੀ ਗੱਲ ਇਹਦੇ ਇੱਧਰੋਂ ਧੂੰਆਂ ਜਾਈ ਜਾਵੇ। ਠੀਕ ਹੈ, ਇੱਥੇ ਤੋਂ ਸਾਰਾ ਅੰਦਰ ਨੂੰ ਵੜਦਾ, ਧੂੜੇ ਧੂੜ ਹੋ ਗਈ ਫੇਰ ਦੁਬਾਰੇ।
ਅੰਦਰ ਵਾਲਾ ਗੇਟ ਲਾ ਦੇਣਾ
ਉਹ ਲੱਗਿਆ ਫਿਰ ਵੀ ਜਾਈ ਜਾਂਦੀ ਸਾਰੀ ਡਸਟ ਆ ਨਾ।
ਬਿੱਲ ਆਈ ਹੈ ਨਾ, ਬਿੱਲ ਨਾਲ ਤਾਂ ਜਾਈ ਜਾਂਦਾ ਨਾ ਆਟਾ ਮਸ਼ੀਨ ਨੇ।
ਹਾਂ ਹਾਂ ਹਾਂ। ਲੈ ਵੀ ਦੇਖਾਂ ਫਿਰ।
ਲਾਈ ਬਾਈ ਪੈਰ ਨਹੀਂ ਲਾਈ।
ਉਹ ਤਾਂ ਕਿਤੇ ਨਹੀਂ ਜਾਂਦੀ, ਸਿੱਧੀ ਖੜੀ ਹੋਵੇ।
ਭਰੋਸਾ ਨਹੀਂ ਹੈਗਾ।
ਲੈ ਵੀ ਇਹਦੇ ਪਰ ਅੱਜ ਛੱਤ ਪੈ ਜਾਣੀ। ਅੱਜ ਤਾਂ ਹਲੇ ਢਾਂਚੇ ਹੀ ਤਿਆਰ ਹੋਊਗਾ ਨਾ। ਉਹ ਗੋਲ ਪਾਈਪ ਤਾਂ ਨੀ ਲਿਆਏ ਪੌੜੀ ਵਾਸਤੇ?
ਕਿਹੜੀ ਪੌੜੀ? ਗੋਲ ਪੈਪ ਕਿੱਥੇ ਲਾਉਣਾ?
ਜੇ ਪੌੜੀ ਨਹੀਂ ਲਾਉਣੀ ਇੱਥੇ ਪੂਰੇ, ਪਹਿਲਾਂ ਪੌੜੀ ਤੇ ਸ਼ੁਰੂ ਕਰ ਲਿਆ ਮੈਂ ਕਹਿੰਦਾ।
ਪੌੜੀ ਲਾ ਦਿੰਦਾ।
ਪੌੜੀ ਲਾ ਮੈਂ ਕਹਿੰਦਾ ਪਹਿਲਾਂ ਯਾਰ, ਚੜ੍ਹਨਾ ਉਤਰਨਾ ਸੌਖਾ ਰਹੂਗਾ ਆਪਾਂ ਨੂੰ ਯਾਰ। ਹੁਣ ਕਿੰਨੀ ਵਾਰ ਚੜ੍ਹਨਾ, ਕਿੰਨੀ ਵਾਰ ਉਤਰਨਾ, ਚਾਹ ਪਾਣੀ ਸਾਰਾ ਕੁਝ ਫਿਰ ਉੱਪਰ ਆਉਣਾ ਫਿਰ।
ਪੌੜੀ ਨੂੰ ਲਾ ਦਿੰਦਾ।
ਉਹ ਲੱਗੇ ਥੱਲੇ ਬੰਦੇ।
ਉਹ ਸਾਈਡਾਂ ਪਰ ਕਿਆ ਹੈ ਬਾਈ ਸਿਸਟਮ?
ਕਿਹੜਾ ਟਾਇਰ ਲਾਵਾਂਗੇ ਉੱਥੇ।
ਅੱਛਾ।
ਹਾਂ ਵੀ ਚਲੋ ਕੰਧ ਨੂੰ ਨੁਕਸਾਨ ਨਹੀਂ ਹੋਊਗਾ ਜਿਹੜੀ ਆਹ ਲਾਈ ਹੈ, ਇਹ ਕੰਧ ਨੂੰ ਨੁਕਸਾਨ ਨਹੀਂ, ਉਹ ਕੰਧ ਜਿੰਨਾ ਮਰਜ਼ੀ ਪਾਣੀ ਛੱਡੀ ਜਾਊਗਾ ਫਿਰ ਵਿੱਚ।
ਅੱਛਾ।
ਹਾਂ, ਫਿਰ ਅੱਜ ਦਾ ਘਰ ਵਿੱਚ ਵਾਕਿੰਗ ਕਰਨੀ ਘਰ ਦੇ ਵਿੱਚ ਵਿੱਚ ਜਾਂ ਗੇੜੇ ਦੇਈ ਜਾਏ ਬੰਦਾ।
ਹੂੰ।
ਹੁਣ ਹੋਰ 20-25 ਸਾਲ ਤੱਕ ਫਿਰ ਬੰਦਾ ਘਰੇ ਘੁੰਮ ਲਿਆ ਕਰੂਗਾ, ਹੁਣ ਕਿਹੜਾ ਬਾਹਰ ਜਾਇਆ ਕਰੂ ਵਾਕਿੰਗ ਵਾਸਤੇ। ਲਓ ਮੇਰਾ ਸਾਰਾ ਪਿੰਡ ਦਿਖਦਾ ਇੱਥੋਂ ਤੋਂ ਇਹ। ਤਿੰਨ ਟੋਟੇ ਹੁਣੇ ਹੁਣੇ ਸੀਮੈਂਟ ਦੇ ਲੈ ਕੇ ਆਇਆ ਮੈਂ ਵੀ, ਸੀਮੈਂਟ ਹੀ ਸੀਮੈਂਟ ਹੋ ਗਿਆ, ਲਿਬੜ ਗਿਆ ਜਮੇ। ਬਾਕੀ ਕੰਮ ਚੱਲਦਾ ਹੋਊ ਇੱਥੇ। ਫਿਰ ਉਹਦੀ ਕੱਟ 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 ਕੇ ਲਾਉਂਗੇ ਪੀਸ ਹੈ?
ਹਾਂਜੀ, ਉਹ ਤਾਂ ਕੱਟ ਕੇ ਲੱਗਣੇ ਆ।
ਗੋਲ ਗੋਲ ਜਿਹੇ ਲੰਬੇ ਲੰਬੇ ਜਿਹੇ ਹੈਂ।
ਹਾਂਜੀ ਹਾਂਜੀ ਹਾਂਜੀ। ਇਹ ਕਿਹੜੇ ਲਾਣੇ ਆਪਣਾ? ਉਹੀ ਲਾਣੇ ਨਾ ਕਾਲੀ ਟਾਇਲ?
ਉਹੀ ਲੱਗੂ ਵਧੀਆ ਫਿਰ। ਆ ਜਿਹੜੇ ਆ ਜੂ ਕੰਮ ਆਹ ਜਿਹੜੀ ਆਪਣੀ ਵੱਧ ਗਈ ਆ ਇੱਧਰ, ਜਿਹੜਾ ਉੱਪਰਲਾ ਪੀਸ ਆ।
ਹਾਂਜੀ ਹਾਂਜੀ, ਉਹ ਲੱਗ ਜਾਣਗੇ।
ਆ ਜੂ, ਇਹ ਆ ਜਾਣਾ ਹਨਾ?
ਹਾਂਜੀ ਹਾਂਜੀ।
ਬਸ ਠੀਕ ਹੈ। ਗਿੰਦੂ ਤਾਂ ਆ ਗਿਆ ਤਾਂ ਹੁਣ ਫਿਰ ਸਕੂਟਰ ਚੱਕ ਕੇ ਭੱਜ ਗਿਆ। ਨੌ ਜਾ ਕਰ ਗਿਆ ਮੈਨੂੰ ਲੱਗਦਾ, ਹੁਣ ਨਹੀਂ ਆਉਂਦਾ ਲੱਗਦਾ। ਕਹਿੰਦਾ ਮੈਂ ਆਪਣੇ ਬੰਦੇ ਲਿਆਵਾਂ, ਬੰਦੇ ਨਹੀਂ ਆਏ ਹੈਗੇ। ਆ ਜਾਓ ਯਾਰ, ਨਿਬੇੜੋ ਕੰਮ ਜੀ।
ਜਿਹੜੀ ਆ ਬਾਹਰ ਲਾਈ ਗਰਨੇਡ ਦੇ ਨਾਲ ਨਾਲੇ ਮੈਚਿੰਗ ਹੋ ਗਈ ਇਹਦੇ। ਅੱਜ ਇਹ ਆਏ ਆ, ਅੱਜ ਧੰਮਾ ਤੇ ਬਿਜਲੀ ਵਾਲੇ ਛੁੱਟੀ ਕਰ ਗਏ। तुम्हारी उनके साथ कोई बात तो नहीं हैगी? जैसे तुम आओगे वो नहीं आएगा, जब वो आएगा तुम नहीं आओगे, कोई ऐसी बात तो नहीं है कोई तुम्हारी हुई उनके साथ भी आज तुम आ जाओ?
किसके लकड़ वाली था?
लक्कड़ वाला ना दूसरा जो धम्मा धम्मा मिस्त्री।
मिस्त्री कल आया नहीं मुझे।
हाँ। कल आया था, कल आया था।
कल आया था।
आज कल वो आया तुम नहीं आए, आज तुम आ गए वो नहीं आए। तुम्हारा रिश्तेदार ही है ये? हाँ, भतीजा है, हाँ हाँ। ਆ ਜਾਓ ਭਾਈ, ਅੰਦਰ ਬੈਠ ਕੇ ਚਾਹ ਪੀਓ, ਚੱਕੋ ਤੇ ਨਾਲ ਤੁਹਾਨੂੰ ਅੱਜ ਖਿਲਾਉਂਦੇ ਬਿਸਕੁਟ।
ਲੈ ਲਈ। 2 ਕੁਆਂਟਲ।
ਬਹਿ ਜਾ।
ਚਾਹੀਦੀ। ਤੂੰ ਦੱਸ ਕਿੰਨੀ ਚਾਹੀਦੀ ਆ?
ਖੋਲਦਾ ਮੈਂ। ਚਾਹ ਅਸੀਂ ਲਈ ਪੀ ਤੇ ਹੁਣ ਲੱਗੀ ਕੰਮਾਂ ਕਾਰਾਂ ਪਰ। ਤੂੰ ਖਾਣਾ ਪੀਣਾ ਕੀ ਆ ਫਿਰ ਅੱਜ?
ਬਸ ਤੂੰ ਆ ਜਾ।
ਕਿਆ ਮੰਗਾਵਾਂ ਫਿਰ ਅੱਜ? ਦਿਨ ਕਿਹੜਾ ਆਪਣਾ ਅੱਜ?
ਸ਼ਨੀ।
ਸ਼ਨੀਵਾਰ। ਅੱਜ ਤਾਂ ਨਹੀਂ ਕੁਛ ਮਿਲਣਾ ਹੈਗਾ। ਦੇਖ ਆ ਗਈ ਵੀਡੀਓ ਤੇਰੇ ਕੋਲ। ਗਿੰਦੂ ਕਹਿੰਦਾ ਇੱਕ ਸਮਾਨ ਲਿਆਂਦਾ ਸੀ, ਮੈਂ ਕਿਹਾ ਯਾਰ ਆਪਾਂ ਨੇ, ਮੈਂ ਕਹਿੰਦਾ ਆਹੀ ਲਿਆਂਦੇ ਆ। ਹੁਣ ਯਾਰ ਬਿੱਲ ਵਾਲਾ ਕਿੱਥੇ ਹੋਊਗਾ ਉਹਨਾਂ ਦਾ? ਹੁਣ ਸਾਰਾ ਸਮਾਨ ਅਪਸੈਟ ਹੋਇਆ ਪਿਆ, ਹੁਣ ਸਮਝ ਨਹੀਂ ਲੱਗਦੀ ਹੈਗੀ ਵੀ ਕਿਆ ਕਰਨਾ ਕਿਆ ਨਹੀਂ ਕਰਨਾ। ਠੀਕ ਆ ਬਾਈ, ਇੰਨਾ ਲੇਟ, ਇੰਨੇ ਲੇਟ ਤਾਂ ਮੈਂ ਕੰਨ ਕੁੰਨ ਨਾ ਫੜ, ਟੋਟੇ ਇਕੱਲਾ ਲਾ ਅੰਦਰ। ਉਹ ਲਾ ਲਾ ਮੁੰਡੇ ਨੂੰ, ਲਾ ਲਾ ਨਾਲ। ਆਉਂਦਾ ਮੈਂ ਤੇਰੀ ਲੈਂਦਾ ਖਬਰ ਆ ਕੇ। ਗਿੰਦੂ, ਓ ਬਾਬੇ, ਉਹ ਆਹ ਨਾਟ ਦੇਖੀ ਤਾਂ।
ਉਹ ਡੱਬੇ ਜਿਹੇ ਹੋਣੇ ਆ।
ਹਾਂ ਬਸ ਹੋਈ ਤੇ ਹੋਰ ਤਾਂ ਨਹੀਂ ਤੇ ਹੈਂ?
ਫਾਸਟਰ ਵੀ ਹੋਣੇ ਆ। ਨਾਟ ਫਾਸਟਰ।
ਆਹੀ ਲੈਣ ਇੱਕ ਡੱਬੀ ਜਿਹੀ ਦੇ ਉਹਦੇ ਬਸ।
ਉਹ ਬਾਈ ਨਾਟ ਕੱਸਣੇ ਵਾਲੇ ਇਹਨਾਂ ਨੇ ਨਾਟ ਮਾਰਦੇ ਆ। ਉਹ ਵੀ ਤੇ ਉਹਦੇ ਚ 50 ਡੱਬਾ, ਇੱਕ ਡੱਬਾ ਉਹ ਡੱਬਾ ਗੱਡੀ ਲੈ ਗਏ।
ਗੱਡੀ 'ਚ
ਹਾਂ।
ਯਾਰ ਉਹ ਨਹੀਂ ਪਤਾ ਕਿੱਥੇ ਰੱਖੋਗੇ ਯਾਰ।
ਹਾਂ, ਬਸ ਉਹ ਵੀ ਪਏ ਤੇ ਆ।
ਹਾਂ।
ਬਾਕੀ ਸਮਾਨ ਉਹ ਰੇਹੜੀ 'ਤੇ ਛੱਡ ਗਿਆ, ਇਹ ਉੱਪਰ ਚੱਕ ਲਿਆ ਸਮਾਨ।
ਚਲ ਮੈਂ ਦੇਖਦਾ ਲੱਭਦਾ। ਉਹ ਗੱਡੀ ਦੇ ਵਿੱਚ ਮਾਰਨੇ ਕੰਧ 'ਚ।
ਹਾਂ ਯਾਰ, 50 ਪੀਸ ਆ, ਉਹ ਕਟਿੰਗ ਪੀਸ ਹੋਣੇ ਆ।
ਚਾਹ ਪੀਣੀ ਹੈ?
ਜੋ ਮਰਜ਼ੀ ਖਿਲਾ ਲਓ।
ਬਿਸਕੁਟ ਖਾਣੇ?
ਜੋ ਮਨ ਕਰਦਾ।
ਨਾ ਤੂੰ ਕੋਈ ਹੋਰ ਵੀ ਕਹਿਣ ਲੱਗਾ ਤਾਂ ਹੁਣ।
ਨਹੀਂ ਨਹੀਂ।
ਹਾਂ, ਉਹ ਨਹੀਂ ਖਾਂਦਾ?
ਨਹੀਂ।
ਮੈਨੂੰ ਆਇਆ ਮੁਸਕ ਜਿਹਾ ਆਇਆ ਥੋੜਾ ਜਿਹਾ, ਤੂੰ ਕਿਹਾ ਵਿੱਚ ਜੋ ਮਰਜ਼ੀ ਹੋਆ ਖਾਓ।
ਜੋ ਮਰਜ਼ੀ ਖਿਲਾਈ ਜਾਓ।
ਹਾਂ,
ਸਵਾਹ ਖੇ ਮਿੱਟੀ।
ਮੈਂ ਦਰਵਾਜ਼ਾ ਖੋਲਦਾ ਇੱਕ ਮਿੰਟ ਮੈਂ। ਲੈ ਮਿਲ ਗਏ ਭਾਈ, ਟੈਨਸ਼ਨ ਖੜੀ ਕਰਤੀ ਤੀ ਗਿੰਦੂ ਨੇ ਤਾਂ। ਉਹ ਮਿਲ ਗਏ, ਮਿਲ ਗਏ ਬਾਬੇ।
ਮਿਲ ਗਏ।
ਹਾਂ, ਆਈ ਆ।
ਸਾਰੇ ਚੱਕ ਲੈ ਪੇਜ ਪੂਜ ਬਾਈ।
ਉਹ ਨਟ ਜੇ ਵੀ
ਇੱਕ ਹੋਰ ਹੋਣਾ, ਦੇਖ ਲਈ, ਲਫਾਫਾ ਹੋਣਾ ਇੱਕ।
ਲਫਾਫਾ ਵੀ ਹੈ ਕੋਈ।
ਦੇਖ ਲੈ, ਇੰਨਾ ਸਮਾਨ ਮਿਲਿਆ, ਸਾਰਾ ਕੁਝ ਮਿਲ ਜਾਣਾ।
ਇੱਕ ਤਾਂ ਉਹ ਨਟ ਜਿਸ ਮੈਂ ਦੇਖਦਾ ਸਾਰੇ ਹੀ ਲਿਆਉਂਦਾ ਯਾਰ। ਗਿੰਦੂ ਦੇਖੀ ਤਾਂ ਆਹੀ, ਇਹ ਲਫਾਫੇ ਵਿੱਚ ਨਹੀਂ ਦਿਖੇਗਾ ਯਾਰ ਇਹ।
ਆਇਓ ਐਲ ਕੁੰਡੀਆਂ ਆ ਜੀ।
ਹਾਂ,
ਉਹਦੇ ਘੱਟੋ ਘੱਟ 30 ਐਲ ਕੁੰਡੀਆਂ ਆ।
30 ਐਲ ਕੁੰਡੀਆਂ
ਲੋਹੇ ਦੀਆਂ ਹੁੰਦੀਆਂ, ਜਿਹੜਾ ਜਿੰਦਾ ਨਹੀਂ ਬਣਾਉਂਦੇ ਹੁੰਦੇ ਗੇਟ ਚ ਆਪਾਂ ਬਾਹਰ, ਉਹ ਐਲ ਕੁੰਡੀਆਂ, ਉਹ ਲਫਾਫੇ ਜਾ ਦੋ ਆ ਚੀਜ਼ਾਂ ਦਾ ਇੱਕ ਚੀਜ਼
ਹਾਂ, ਉਹ ਸਾਲਾ ਨੂੰ ਕਿੱਥੇ ਹੋਊਗਾ ਯਾਰ?
ਇੱਕ ਲਫਾਫਾ ਤਾਂ ਦੋ ਡੱਬੀਆਂ ਨੇ।
ਗੱਡੀ 'ਚ ਵੀ ਨਹੀਂ ਹੋਣਾ, ਮੈਂ ਕਹਿੰਦਾ ਯਾਰ ਭੁੱਲੇ ਹੋਏ।
ਮੈਂ ਗੱਡੀ 'ਚ।
ਮੈਂ ਦੇਖਦਾ। ਨਾ ਗਿੰਦੂ ਨੇ ਮੈਨੂੰ ਅੱਜ ਪਾਗਲ ਕਰ ਦੇਣਾ।
ਹੈ?
ਨਾ ਗਿੰਦੂ ਨੇ ਮੈਨੂੰ ਪਾਗਲ ਕਰ ਦੇਣਾ ਅੱਜ।
ਕਾਹਤੇ?
ਐਦਾਂ ਨਹੀਂ ਜੀ, ਦੇਖੋ ਆਹ ਉਹ ਕਹਿੰਦਾ ਇੱਕ ਲਿਫਾਫੇ 'ਚ ਆਈਆਂ ਕੁੰਡੀਆਂ ਆਹ। ਇਹ ਹੁਣ ਪਤਾ ਕੀ ਪ੍ਰੋਬਲਮ ਹੋਈ ਹੋਈ ਆ, ਅੱਜ ਤੋਂ ਇਹ 20 ਜਾਂ 25 ਦਿਨ ਪਹਿਲਾਂ ਸਮਾਨ ਚੱਕ ਕੇ ਲੈ ਕੇ ਆਏ ਹਾਂ ਅਸੀਂ।
ਕਿਆ ਚੀਜ਼ ਆ?
ਜਿਹੜਾ ਹੁਣ ਆਹ ਸਮਾਨ ਚੱਕ ਕੇ, ਹੁਣ ਸਾਰਾ ਸਮਾਨ ਇੱਧਰ ਉੱਧਰ ਹੋ ਗਿਆ ਇਹ। ਹੁਣ ਘਰ ਦੇ ਸਾਰੇ
ਇੱਧਰ ਉੱਧਰ ਨਹੀਂ ਹੈ, ਉੱਥੀ ਤਾਂ ਇੱਧਰ ਉੱਧਰ ਇੱਕ ਦੂਏ ਦਾ ਚੱਕੀ ਜਾਂਦੇ ਤੇ ਇਹ।
ਉਹੀ ਤਾਂ ਕਹਿੰਦਾ ਹੁਣ ਇਹ ਕਿਸੇ ਨੇ ਇਹ ਥੋੜੀ ਵਰਤੋਂ ਇੱਕ ਮੈਨੂੰ ਗੁੱਸਾ ਇਹਨਾਂ ਪਰ ਜ਼ਿਆਦਾ ਆਈ ਜਾਂਦਾ ਅੱਜ।
ਇੱਕ ਦੂਏ ਦਾ ਵਰਤੀ ਜਾਂਦੇ ਤੇ।
ਉਹ ਕਹਿੰਦੇ ਵੀ ਦੂਜੇ ਨੰਬਰ ਇਹ ਕਿਸੇ ਦਾ ਹੋਣੀ ਤਾਂ ਕਿਸੇ ਦਾ ਕੰਮ ਹੀ ਨਹੀਂ ਹੋਣੀ ਹੈਗੀ, ਇਹ ਗਿੰਦੂ ਦੇ ਕੰਮ ਆਉਣੀ ਹੈ ਇਹ। ਜਿਹੜਾ ਸਮਾਨ ਗਿੰਦੂ ਹੀ ਵਰਤੂ, ਬਿਜਲੀ ਵਾਲਾ ਥੋੜੀ ਵਰਤੂ, ਸੀਮੈਂਟ ਵਾਲਾ ਥੋੜੀ ਵਰਤ ਲੂਗਾ।
ਉਹ ਡੱਬੇ ਲਿਆਂਦੇ ਬੜੇ ਪਏ ਤੇ।
ਉਹ ਇਹ ਲਿਫਾਫੇ ਵਿੱਚ ਪਈਆਂ ਕੁੰਡੀਆਂ, ਇਹ ਇੱਕ ਲਿਫਾਫੇ 'ਚ ਪਈਆਂ ਦੀਆਂ। ਇਹ ਇੱਕ ਲਿਫਾਫਾ ਦੇਖੋ, ਕਿਸੇ ਲਿਫਾਫੇ ਦੇ ਵਿੱਚ ਪਈਆਂ ਇਹ।
ਲਫਾਫਾ ਢੇਰੀ ਕਰਕੇ ਮੈਂ ਇਹਦੇ ਚ ਪਾਇਆ।
ਕਿਹਦੇ 'ਚ? ਹਾਂ, ਆਹ ਨਹੀਂ ਫਿਰ ਹੈਗਾ ਉਹ। ਤੁਸੀਂ ਉੱਪਰ ਥੱਲੇ ਕਰੀ ਜਾਂਦੇ ਸਮਾਨ, ਕਦੇ ਕਦੇ ਪਈ ਜਾਣ ਤਾਂ ਉਹ ਆ ਇਦਾਂ ਇਹ ਆ ਹੈ ਇਦਾਂ ਨਹੀਂ।
ਆਹ ਲਫਾਫਾ ਦਾ ਜਿਹੜਾ ਬਿਜਲੀ ਵਾਲਾ ਲਏ ਕਰਦਾ ਤਾ। ਆਹ ਨਹੀਂ ਮੈਂ ਦੇਖੀ, ਇਹ ਨਹੀਂ ਮੈਂ ਦੇਖੀ।
ਇਹ ਸਰਚ ਕਰੋ ਕੋਈ ਉੱਧਰ ਨਾ ਨਹੀਂ, ਥੋੜਾ ਅੰਦਰ ਨਾ ਲੈ ਕੇ ਹੁਣ ਚੱਕ ਕੇ ਤੁਸੀਂ। ਇਹੀ ਚੱਕ ਚੱਕ ਸਮਾਨ ਅੰਦਰ ਠੋਕੀ ਜਾਂਦੀ ਹੈ, ਫਿਰ ਬਾਅਦ ਚ ਔਖਾ ਹੋਈ ਜਾਂਦਾ।
ਅੰਦਰ ਕਿੱਥੇ? ਇੱਥੇ ਹੀ ਪਿਆ ਹੁਣ, ਦੇਖ ਲਓ।
ਉਹ ਇੱਥੇ ਹੁਣ ਇੱਥੇ।
ਸਮਾਨ ਤਾਂ ਉਰੇ ਹੀ ਪਿਆ, ਸਮਾਨ ਤਾਂ ਕਿਤੇ ਨਹੀਂ ਜਾਂਦਾ, ਆਪੇ ਫੋਲਾ ਫਾਲੀ ਕਰਦੇ ਆ।
ਵਾਹ ਬਈ ਵਾਹ, ਆਹ ਬਣ ਗਈ ਗੱਲ ਹੈ ਨਾ। आज तो तुम्हारे हाथ चूमने को जी कर रहा है, इतना अच्छा बना दिया यार।
ਦੇਖ ਲਓ ਜੀ ਹੁਣ।
ਸੈਟਿੰਗ ਤਾਂ ਹੋਈ ਗਈ।
ਦੇਖ ਲਾ ਹੁਣ ਚੇਂਜ, ਜੋ ਚੇਂਜ ਕਰਾਉਣਾ ਤਾਂ ਦੱਸ ਦੇ। ਇਹ ਕਹਿੰਦੇ ਚਿੱਟੀ ਲਾਉਣੀ ਸੀ ਥੱਲੇ ਇੱਥੇ ਤੇ ਇੱਥੇ।
ਨਹੀਂ, ਚਿੱਟੀ ਨਹੀਂ ਠੀਕ ਹੈ।
ਹਾਂ,
ਉੱਤੇ ਵੀ ਲਾਉਂਗੇ ਆਹੀ ਜੀ ਕਾਲੀ ਉੱਪਰ।
ਉੱਪਰ ਲਾ ਦੂੰਗਾ।
ਇਹੀ ਲੱਗਣੀ ਉੱਪਰ ਵੀ।
ਫਿਰ ਉੱਪਰ ਮਿੱਟੀ ਘੱਟ ਅੰਦਰ ਜਾਣ ਲੱਗ ਜੂਗੀ ਇਹ ਪਾਸੇ ਤੇ।
ਠੀਕ ਹੈ,
ਉਹਦੇ ਇੱਕ ਪੀਸ ਥੱਲੇ ਲਾ ਕੇ ਨਾ ਨੀਵੀਂ ਰਹਿਣੀ, ਜਿਹੜਾ ਬਾਹਰ ਵਾਲਾ ਜਾਲੀ ਵਾਲਾ ਉਹਦੇ ਵਿੱਚ ਫਸਣਾ ਉਹ।
ਹਾਂ,
ਸਮਝੀ ਕਿੱਦਾਂ ਕਿ ਸਮਝਾਵਾਂ ਦੁਬਾਰੇ?
ਨੀਵੀਂ 1 ਇੰਚ।
1 ਇੰਚ ਨੀਵੀਂ, ਉਹਦੇ ਵਿੱਚ ਚਿੱਟਾ ਦਰਵਾਜ਼ਾ ਫਸ ਜਾਊ ਵੀ ਇੱਧਰ ਵਿੱਚ ਨੂੰ ਕੋਈ ਚੀਜ਼ ਵੜੇ ਨਾ ਹੈ।
ਠੀਕ ਹੈ, ਇਹਨਾਂ ਨੂੰ ਪਤਾ ਹੀ ਹੈ, ਲਾਉਂਦੇ ਹੀ ਹੈ।
ਇਹਦਾ ਹਾਂ ਤਾਂ ਕੱਪੜਾ ਜਦ ਐਂ ਇਹਦੇ ਚਿੱਟਾ ਉਹ ਵੱਜ ਨਾ, ਕੱਪੜਾ ਕੁਪੜਾ ਵੱਜ ਜਾਣਾ, ਮੈਂ ਫਿਰ ਦੇਖੀ ਤੂੰ। ਅੱਜ ਪੌੜੀ ਦਾ ਨਿਬੜ ਜੂਗਾ।
ਐਸੇ ਐਸੇ ਨਾ।
ਹਾਂ, ਜੇ ਤੁਸੀਂ ਕਹਿੰਦੇ ਇੱਧਰ ਰਾਤ ਤੱਕ ਲਵਾ ਰੱਖ ਦੇਣਾ ਇਹਨੂੰ, ਸਾਰੀ ਰਾਤ ਲੱਗੇ ਰਹਿਣਗੇ।
ਰਾਤ ਲੱਗ ਕੇ ਵੀ ਨਹੀਂ ਲੱਗਣੀ।
ਹਾਂ, ਬੁਲਾ ਲਓ ਪੰਜ ਸੱਤ ਬੰਦੇ ਬੁਲਾ ਲਓ ਭਾਈ ਅੱਜ।
ਹਾਂ, ਆ ਦੇਖ ਕਿਕਣਾ ਪੱਟਦਾ ਸਮਾਨ।
ਮੈਨੂੰ ਪਾਣੀ ਦਿਓ। ਪਾਣੀ ਇਹ ਤਾਂ ਬੇਕਾਰ ਹੁਣ, ਚਲੋ ਪਾਣੀ ਲਾ ਦਿਓ ਮੈਨੂੰ।
ਬੇਕਾਰ ਕਾ ਤੇ ਕੀ ਕਰਨਾ ਪੀਣਾ?
ਉਹ ਪਾਣੀ ਲਾ ਦੇ।
ਅੱਛਾ,
ਬੰਦਾ ਉੱਪਰ ਸਿਖਰ ਧੁੱਪਾਂ 'ਚ ਲੱਗਿਆ ਹੋਇਆ।
ਹਾਂ, ਸਾਜਰੇ ਆਉਂਦਾ, ਸਾਜਰੇ ਲੱਗਦਾ।
ਛੇਤੀ ਲੱਭ ਲੈ, ਲੱਭਦੇ ਨੇ ਫਿਰ ਉੱਪਰ ਤੇ ਲਿਆਉਣੇ ਪੈਣਾ। ਹੁਣ 500 ਰੁਪਏ ਦਾ ਨੁਕਸਾਨ ਕਰਵਾਤਾ।
ਹੁਣ ਮੈਂ ਦੱਸ ਕਿਆ ਕਰਾਂ?
ਬਾਬੇ ਆ ਪਾਣੀ ਫੜ। ਤੈਂ ਤਾਂ ਮੰਗਣਾ ਨਹੀਂ ਹੈਗਾ ਪਾਣੀ, ਮੈਂ ਤਾਂ ਦਵਾਂ। ਬਾਬੇ ਹੈ ਕਿੰਨੇ ਕਦੇ ਆਉਣੇ ਯਾਰ ਇਹ?
ਕਿਆ
ਆਹਾ ਹਾਂ,
ਇਹਦਾ ਕਿੰਨੇ ਕਿੰਨੇ 100 150।
ਤੂੰ ਸਾਡੀ ਊਂ ਲੜਾਈ ਕਰਵਾਈ ਜਾਂਦੇ ਥੱਲੇ, ਅਸੀਂ ਬਾਲੋ ਬਾਲੀ ਹੋਏ ਹੋਏ ਥੱਲੇ।
ਮੈਂ ਤਾਂ ਕੁਝ ਵੀ ਨਹੀਂ ਕਿਹਾ।
ਨਾ ਮੈਂ ਕਿਹਾ ਪਤਾ ਨਹੀਂ ਕਿੰਨੇ ਹਜ਼ਾਰ 2000 ਦਾ ਹੋਣਾ ਸਮਾਨ ਇਹ। ਕਿਆ ਯਾਰ ਕਹਿੰਦੂ, ਅਸੀਂ ਤਾਂ ਥੱਲੇ ਇੰਨੀ ਸਾਡੀ ਲੜਾਈ ਹੋਈ ਥੱਲੇ। ਇਹਦੇ ਕਦੋਂ ਹੁਣ ਕਦੇ ਬਲ ਬੁਲ ਪੱਟ ਲੈਣੇ ਤੇ ਤੇਰੇ 100 ਰੁਪਏ ਪਿੱਛੇ। ਲੈ ਫੜ ਰੱਖ ਲੈ।
ਮੈਂ ਤਾਂ ਸਮਾਨ ਤਾਂ ਹੈਗਾ ਹੀ ਤਾਂ। ਜੋਤ ਨੂੰ ਕਰਾਂ ਫੋਨ।
ਉਹਨੂੰ ਮੰਗਾ ਲਾ ਯਾਰ, ਮੈਂ ਪਾ ਦਿੰਦਾ ਪੈਸੇ। ਇਹ ਪੀਲਾ ਰੰਗ ਤੈਂ ਕਰਤਾ ਇਹਨਾਂ ਨੂੰ ਬੜਾ ਤੇਜ਼।
ਰੰਗ ਪ੍ਰਾਈਮਰ ਵਾਲਾ ਬੰਦਾ ਲੱਗਿਆ ਹੋਇਆ ਸਵੇਰੇ ਤੇ ਆਉਣਾ ਲਵਾ
ਬੱਲਾ ਬੜਾ ਤੇਜ਼ ਆ, ਸਾਰੇ ਪੀਲੇ ਪੀਲੇ ਰੰਗ ਕਰਕੇ ਰੱਖਤਾ ਹੈ। ਕਿਆ ਬਾਤ ਹੈ ਯਾਰ ਕਿੱਦੋਂ ਯਾਰ, ਤਾਂ ਨਜ਼ਾਰਾ ਹੀ ਲਿਆਤਾ ਯਾਰ। ਪੀਲਾ ਰੰਗ ਉਤਰੂ ਤਾਂ ਨਹੀਂ ਇਹ?
ਨਹੀਂ ਲੱਗਦਾ, ਇਹਦਾ ਪੇਂਟ ਬਹੁਤ ਔਖਾ।
ਹਾਂ, ਇਹ ਤਾਂ ਜਮਾ ਵੀ ਨਹੀਂ ਉਤਰਦਾ।
ਹਲੇ ਤਾਂ ਗਿੱਲਾ।
ਅੱਛਾ ਗਿੱਲਾ ਹਲੇ, ਵਾਹ। ਜਿਹੜਾ ਰੱਬ ਨੇ
ਆ ਵੀ ਕਰਨਾ ਫੇਰ ਪ੍ਰੋਜੈਕਟ।
ਠੋਕ ਦੇ, ਦੇਖੀ ਜਾਊਗੀ। ਕਿਤੇ ਨਹੀਂ ਹੁਣ ਬਣਾ ਦੇ ਲੱਖ ਰੁਪਈਆ।
ਥੋੜੇ ਲੱਗਣਾ ਮਾਲ ਇਹਨੂੰ।
ਮਾਲ ਤਾਂ ਥੋੜੀ ਲੱਗਣਾ, ਸਮਾਨ ਤਾਂ ਆਇਆ ਵੀ ਇਹਦੇ ਪਿੱਛੇ ਐਂਗਰੇ ਲੱਗਣੇ ਆਪਣੇ।
ਪੈਪ ਲੱਗਣੇ ਲੰਬੇ ਦੋ।
ਦੋ ਪੈਪ ਲਾ ਕੇ ਕਰਦੇ ਜਗੜ ਜਾ।
ਇੱਕ ਤਾਂ ਹੈਗਾ, ਇੱਕ ਆ ਹੈਗਾ, ਇੱਕੇ ਲੱਗਣਾ ਵਾ।
ਹਾਂ ਤੇ ਬਣਾ ਦੇ, ਵਧੀਆ ਲੱਗੂ ਇਹਨਾਂ ਨੂੰ, ਕੰਬੀਨੇਸ਼ਨ ਵਧੀਆ ਬਣ ਜੂਗਾ ਮੂਹਰੇ ਦੇ।
ਆਹ ਤਾਂ ਬਾਈ ਭੰਨਣਾ ਹੀ ਪੈਣਾ ਹੁਣ।
ਕਿਹੜਾ ਭੰਨ ਲੈ ਫਿਰ ਕੱਟ।
ਇੰਨਾ ਲੰਬਾ ਪਲੇਟ ਨਹੀਂ ਨਾ ਚੱਲਣਾ ਬਾਅਦ ਚੋਂ, ਥੱਲੇ ਉਹਦੇ ਗੈਲ ਗੈਲ ਪੈਪ ਚਣਾਈ ਭਰ ਦੂਗਾ ਨਾਲੇ ਉਹ।
ਚੱਲ ਭਰ ਲੇਗਾ, ਆ ਜਾਊ ਗੱਲ ਨੂੰ। ਅੱਜ ਤਾਂ ਤੇਰਾ ਆਹੀ ਹੋਣਾ ਮੈਂ ਕਹਿੰਦਾ ਹੈ।
ਹੂੰ।
ਹਾਂ,
ਆ ਢਾਂਚਾ ਸਾਰਾ ਲਾ ਦੇਣਾ, ਫੇਰ ਇਹਨੂੰ ਪ੍ਰਾਈਮਰ ਹੋਣਾ ਬਾਈ।
ਅੱਛਾ ਪ੍ਰਾਈਮਰ ਵਾਲਾ ਬੰਦਾ ਇਹ ਤਾਂ ਇੱਦਾਂ ਹੀ ਹੋ ਜਾਊ ਪ੍ਰਾਈਮਰ।
ਆਹ ਤੇਰਾ ਐਂ ਕਰ ਦੇਣਾ ਇਹ ਤਿਆਰ। ਆਹ ਸ਼ੀਟਾਂ ਲਾ ਦੇਣੀਆਂ ਇਹਨੂੰ, ਇੱਧਰ ਵਾਲੇ ਨੂੰ।
ਹੂੰ ਹੂੰ ਹਾਂ ਹਾਂ ਹਾਂ, ਢਾਂਚਾ ਫਿਰ ਕੱਲ੍ਹ ਨੂੰ ਬੰਦਾ ਉਹ ਮਸ਼ੀਨ 'ਚ ਹੀ ਲਾਊਗਾ, ਇੱਦਾਂ ਹੱਥਾਂ ਨਾਲ ਲੰਬਾ ਹੋ ਜਾਊ ਪ੍ਰਾਈਮਰ।
ਆਹ ਢਾਂਚਾ ਲਾ ਦੇਣਾ ਸਾਰਾ। ਆਪੇ ਹੀ ਕਰ ਦਾਂਗੇ, ਚੱਕ ਲਿਆਉਂਗਾ।
ਚਲ ਚੱਕ ਲਿਆਉਂਗੇ। ਇਹਨੂੰ ਪਹਿਲਾਂ ਮਾੜੀ ਸਫਾਈ ਵੀ ਕਰਨੀ ਪੈਣੀ ਤੇ ਕਿੱਦਾਂ ਹੋ ਜੂ ਉਹਦੇ ਪਰ।
ਸਾਫ ਹੈ ਪੈਪ ਇਹ ਤਾਂ।
ਪ੍ਰਾਈਮਰ ਥੋੜਾ ਗੂੜਾ ਮਾਰ ਦੇ।
ਤਾਂ ਐਂ ਕੱਪੜੇ ਗਲੇ ਵੱਜ ਜਾਣਾ।
ਹਾਂ ਹਾਂ,
ਥੋੜਾ ਕੇ ਲਿਆਈ ਤੂੰ, ਜਿੰਨਾ ਚਾਹੇ ਚਾਰ ਕੋਟ ਮਾਰ ਦੂੰਗਾ ਇਹਦੇ ਤੇ।
ਤੇ ਹੁਣ ਤੇਰੀ ਗਲਤੀ ਹੈ, ਦੇਖ ਲੈ ਕਿੱਦਣ ਦਾ ਮਾਲ ਆਇਆ ਪਿਆ ਹੈ, ਤਾਂ ਸਮਾਨ ਸਾਰਾ ਅਪਸੈਟ ਹੋਇਆ ਪਿਆ। ਤੂੰ ਗਾਲਾਂ ਕੱਢੀ, ਦੂਜੇ ਬੰਦਾ ਸਭ ਨੂੰ ਵਿੱਚ ਲਪੇਟ ਲੈਂਦੀ ਆ ਫਿਰ।
ਚੱਲ ਲੱਗੀ ਚੱਲ ਕੋਈ ਗੱਲ ਨਹੀਂ।
ਸਭ ਦੀਆਂ ਗਾਲਾਂ ਵਿੱਚ, ਸਭ ਦੀ ਗਾਲ ਪਰੇਟ ਹੋ ਜਾਂਦੀ ਵਿੱਚੇ ਫਿਰ। ਵਿੱਚੇ ਮਿਸਤਰੀ, ਵਿੱਚੇ ਰਿੰਕੇ ਸ਼ਿੰਕੇ ਰਹੇ, ਸਭ ਦੇ ਗਾਲਾਂ ਨਾਲ ਲੈ ਕੇ ਕੱਢ ਦਿੰਦੀ ਹੈ।
ਪਾਣੀ ਲਾਤਾ ਫਿਰ।
ਲੈ ਵੀ ਬਣਾਤੀ ਗੱਲ ਹੈ। ਉਹ ਆ ਜਾ ਭਾਈ, ਤੇਰਾ ਬੰਦਾ ਉਡੀਕਦਾ ਤੈਨੂੰ। ਹਾਂ, 2 ਮਿੰਟ ਦਾ ਕੰਮ ਹੈ।
ਚੱਲ ਗਿਆ ਉੱਪਰ ਗਿਆ।
ਉੱਪਰ ਸਿਖਰੇ ਆ ਉਹ, ਇੱਥੇ ਚੜ੍ਹ ਕੇ ਉਹ ਪਰਲੇ ਪਾਸੇ ਨੂੰ ਪੌੜੀ ਆ। ਆਇਆ ਮਾੜਾ ਜਿਹਾ, ਮੈਂ ਵੀ ਆਇਆ ਬਸ। ਮਾੜਾ ਮੋਟਰ 'ਤੇ ਜਾਇਆ ਮੈਂ, ਗੁੱਜਰ ਬਾਈ ਦੀ ਰੋਟੀ ਫੜਾਇਆ ਮੈਂ।
ਹਾਂ, ਇੱਕ ਦੂਆ ਵੀ ਆ ਗਿਆ ਹੁਣ।
ਹੁਣ ਤੇਰੀ ਜਾਨ 'ਚ ਜਾਨ ਪੈ ਗਈ, ਤੇਰੇ ਬਾਡੀਗਾਰਡ ਆ ਗਏ ਬਾਈ। ਹਾਂ, ਅੱਜ ਨਹੀਂ ਹਟਦੇ ਹੈਂ। ਚੱਲ ਪਹਿਲਾਂ ਮੋਟਰ 'ਤੇ ਜਾ ਕੇ ਆਈਏ।
ਚੱਲ ਫਿਰ ਇੱਧਰ ਨੂੰ ਫੜਾਇਆ ਲਾ ਕੇ ਪਾਣੀ ਪਿਆ, ਆਪਾਂ ਠੰਡਾ ਹੀ ਪੀਣਾ।
ਚੱਲ ਉਹ ਖਾਣਾ ਪੀਣਾ ਤਾਂ ਕੁਛ, ਖਾਣਾ ਪੀਣਾ ਕੁਛ ਮੰਗਾਵਾਂ, ਸਮੋਸੇ ਮੰਗਾ ਲਿਆ
ਕੋਈ ਗੱਲ।
ਦਾਲ ਲੈ ਜਾ ਤੇ ਫੜ ਲੈਂਦੇ ਤੇ। ਆ ਜਾਓ ਬਾਬੇ, ਆ ਜਾ ਵੀ ਆ ਜਾ। ਹਨੇ ਫੜਾਏ ਦੇਣ ਦੋ ਦੋ, ਇੱਕ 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 ਫੜਾਏ ਦੇ,
ਆ ਜਾਓ ਮਾੜਾ ਜਿਹਾ, ਬਾਕੀ ਉੱਪਰ ਲੈ ਜਾਣਾ ਕੰਮ।
ਬਾਕੀ ਫਿਰ ਅਸੀਂ ਉੱਪਰ ਚੱਲੇ। ਆ ਵੀ ਹਨੀ, ਵਧੀਆ ਵਧੀਆ ਵਧੀਆ।
ਹੋਰ ਬਾਈ, ਕਿਵੇਂ ਚੱਲ ਰਿਹਾ ਕੰਮ ਕਾਰ?
ਅੱਜ ਮੇਲਾ ਇਕੱਠਾ ਹੋਇਆ ਹੀ ਨਹੀਂ ਹੈਗਾ ਅੱਜ। ਉਹ ਉੱਧਰ ਲੰਘ ਗਏ ਅੱਜ PGI ਲੰਗਰ ਲੈ ਕੇ।
ਹੈਂ? ਹਾਂ, ਲੰਗਰ ਲੈ ਕੇ ਗਏ ਵੇ ਆ।
ਹਾਂ
ਹੋਰ ਸਰ ਭਾਈ ਠੀਕ ਹੈ?
ਠੀਕ ਹੈ, ਤੇ ਉੱਪਰ ਜਾ ਕੇ ਕਰਨਾ, ਉੱਪਰ ਜਾ ਕੇ ਕਰਨਾ।
ਹੈਂ? ਤਾਂ ਜਾਣਾ ਰੋਪੜ ਨੂੰ।
ਨਾ ਨਾ,
ਗਿੰਦੂ, ਉਹ ਆਹੀ ਕਹਿੰਦਾ ਕਿੱਧਰ ਆ ਬਾਬਾ?
ਹਾਂ ਹਾਂ ਹਾਂ, ਇਹ ਲਿਆ ਉਹਨੂੰ ਫੜਾ ਦੇ।
ਉਹ ਚੱਲ ਬੂ, ਅਸੀਂ ਤਾਂ ਹੋਰੇ ਪਾਸੇ ਲੱਭਦੇ ਰਹੀ ਕਿ ਸਾਡੇ ਖਜ਼ਾਨਾ ਤਾਂ ਸਾਡੇ ਘਰੇ ਪਿਆ ਤਾਂ।
ਇਹਦਾ ਕੰਮ ਹੀ ਬਹੁਤ ਲਊ। ਆ ਜਾ ਫਿਰ।
ਲੈ ਬਾਈ, ਬਹੁਤ ਸੋਹਣੀ ਲੱਗਦੀ ਹੈ, ਲੱਗਦੀ ਹੈ, ਲੱਗਦੀ ਹੈ। ਇੱਕ ਹੋਰ ਵੀ ਮੇਰੇ ਕੋਲ ਜੈਡ ਬਲੈਕ ਵੀ ਪਈ ਤੀ ਟਾਇਲ ਯਾਰ,
ਇਹਦੇ ਨਾਲ ਵੀ
ਇਹਦੇ ਨਾਲ ਇੱਕ ਜੈਡ ਬਲੈਕ ਪਈ ਹੈ ਕਿਤੇ ਯਾਰ, ਸ਼ਾਇਦ ਦਿਖਾਵਾਂ ਤੈਨੂੰ। ਜੇ ਉਹ ਲਾਉਣੀ ਉਹ ਲਾ ਦੋ ਉੱਪਰ, ਅੰਦਰ ਉੱਪਰਲੇ ਪਾਸੇ ਲਾਉਣੀ, ਜੇ ਇਹ ਲਾਉਣੀ ਇਹ ਲਾ ਦੋ। ਮੇਰੇ ਕੋਲ ਜਿੱਦਾਂ ਤੁਹਾਡਾ ਚਿੱਤ ਕਰਦਾ। ਇੱਕ ਪਈ ਤੀ ਜੈਡ ਬਲੈਕ ਇਹਦੇ ਵਿੱਚ ਸ਼ਾਇਦ, ਦੇਖਾਂ ਟਾਇਲ ਪਈ ਤੀ ਪੂਰੀ ਦੀ ਪੂਰੀ ਉਹ।
ਪਾ ਲਾ ਭਾਈ, ਕੱਟ ਲੈ ਫਿਰ, ਉਹ ਕਿਤੇ ਹੋਰ ਪਾਸੇ ਲੱਗ ਜੂ। ਉਹ ਭਾਈ ਮੈਂ ਚੱਕੇ ਤਾਂ ਨਹੀਂ ਲੈ ਗਿਆ ਕਿਤੇ ਯਾਰ ਕੋਈ। ਇੱਕ ਪਈ ਤੀ ਪੂਰੀ ਦੀ ਪੂਰੀ, ਕਿੱਧਰ ਉੱਧਰ ਤਾਂ ਨਹੀਂ ਖੜੀ ਕਰੀ ਹੋਈ? ਉਹਨਾਂ 'ਚ ਹੋਊਗੀ ਮੇਰੇ ਖਿਆਲ 'ਚ ਪਿੱਛੇ। ਉਹ ਜਿਹੜੀ ਅੰਦਰ ਪੱਟੀਆਂ ਪਾਈ ਤੇ ਆਪਾਂ ਨੇ, ਜਿਹੜੀ ਅੰਦਰ ਪੱਟੀਆਂ ਪਾਈ ਤੇ ਉਹਦੇ
पहले या कटवा दे पत्थर में लगा अपनी वाला।
ਇਹਦੇ ਵਿੱਚ ਕਿਤੇ ਮਿਕਸ ਕਰਤੇ ਇਹਨਾਂ ਨੇ। ਚਲੋ ਕੋਈ ਨਾ, ਲੱਭ ਜੂਗੀ। ਆ ਵੀ ਉੱਪਰ ਵਜਾਉਣੀ ਸਿਖਰ। ਮੈਂ ਥੋੜਾ ਕੈਮਰਾ ਜਿਹਾ ਸਿੱਧਾ ਕਰ ਦਵਾਂ ਉੱਪਰ ਨੂੰ ਯਾਰ। ਠੰਡਾ ਪਾਣੀ ਪੀਣਾ ਫਿਰ ਚਾਹ ਆ ਜਾਵੇ। ਹੈਂ?
ਚੱਲ ਜੀ ਰਾਜੀ ਪੀ ਜਾਂਦਾ।
ਹਾਂ,
ਲੈਮਨ ਸੋਡਾ।
ਚਾਹ ਲਿਆਵਾਂ, ਪਾਣੀ ਲਿਆਵਾਂ? ਚਾਹ ਤੇ ਪਾਣੀ। ਆਹ ਤਾਂ ਜਚੀ ਬਹੁਤ ਬਾਈ। ਆ ਫੜ ਲਓ ਚਾਹ ਪਾਣੀ, ਫੜ ਲਓ ਭਾਈ। ਓਏ
ਉਹ ਕਟਿੰਗ ਵੀਰ ਵੀ ਲਿਆਉਣੇ ਤੇ ਹੁਣ ਜੀ।
ਕਿਹੜੇ?
ਹੈ
ਕਿਆ ਮੈਂ ਲਿਆਵਾਂ?
ਉੱਧਰ ਕਹਿੰਦਾ ਗਿੱਦੋ ਫਿਰਨਾ ਜੀ।
ਅੱਛਾ ਲੈ ਪਾਣੀ ਮੈਨੂੰ ਉੱਪਰ ਨਾ ਦੂਜੀਆਂ ਬੋਤਲਾਂ ਫੜਾ ਦੀ ਯਾਰ। ਮਰੁੰਡੇ ਵਾਲੇ, ਮਰੁੰਡੇ ਵਾਲੇ, ਮਰੁੰਡੇ ਵਾਲੇ।
ਬਾਗਾਂ ਵਾਲੇ, ਬਾਗਾਂ ਵਾਲੇ।
ਇਹ ਤਾਂ ਕੰਮ ਖਤਰੇ ਵਾਲੀ ਆ ਬਾਈ।
ਇੱਧਰ ਵੈਲਡਿੰਗ ਵਾਲਾ ਹੈਗਾ।
ਹਾਂ, ਇਹ ਤਾਂ ਕੰਮ ਖਤਰੇ ਵਾਲੀ ਆ।
ਆਈ ਹੋਇਆ ਵਾ ਮਾਸੜ ਮੈਂ ਕਹਿੰਦਾ।
ਹਾਂ
ਤਾਂ ਹੀ ਬਾਜ ਆਉਂਦੀ ਕਹਿੰਦਾ ਲੌਸਮੈਂਟ ਹੁੰਦੀ ਹੁੰਦੀ ਇੱਧਰ।
ਹਾਂ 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 ਹਾਂ।
ਤੇ
ਅਬੇ ਆ ਜਾ ਫਿਰ, ਚਾਹ ਠੰਡੀ ਹੁੰਦੀ ਆ ਫਿਰ। ਆ ਜਾ ਮੇਰਾ ਵੀਰ, ਚਾਹ ਪਰ ਤਾਂ ਸਿੱਕੜੀ ਵੀ ਆ ਗਈ। ਲੈ ਚਾਹ ਪਾਏ ਤੇ ਮੈਂ ਗਲਾਸਾਂ ਜਦ ਤੱਕ। ਉਹ ਭਾਈ ਸਾਡੀ ਮਾਸੀ ਆ ਗਈ।
ਉਹ ਭਾਈ ਥੋੜਾ ਮਸ ਗਿਆ।
ਆ ਜਾ ਮਾਸੀ, ਹੁਣ ਤੈਨੂੰ ਸਾਰਾ ਘਰ ਦਿਖਾਈਏ। ਪਹਿਲਾਂ ਕੱਲ ਰੈਸਟ ਕਰਨੀ ਥੋੜਾ ਟਾਈਮ।
ਪਹਿਲਾਂ ਦਮ ਲੈ ਲਈ।
ਕਾਲੂ ਆ ਜਾ, ਬਹਿ ਜਾ ਓਏ। ਓ ਕਾਲੂ ਆ ਜਾ, ਤੂੰ ਵੀ ਆ ਜਾ, ਬਹਿ ਜਾ ਇੱਥੇ, ਬਹਿ ਜਾ ਇੱਥੇ, ਅੰਦਰ ਆ ਕੇ ਬਹਿ ਜਾ।
ਕੋਈ ਨਾ, ਅੰਦਰ ਬਿਠਾਣਾ ਠੰਡਾ ਹੋ
ਉਹ ਰਹਿਣ ਦੇ, ਇੱਥੇ ਹਵਾ ਲੱਗਦੀ ਆ ਉਹਨੂੰ, ਬਾਹਰ ਗਰਮੀ ਆ।
ਹਵਾ ਚੱਲਦੀ ਹੈ।
ਕੋਈ ਨਹੀਂ, ਬਹਿ ਜਾਣ ਦੇ ਪਿੱਛੇ ਨੂੰ।
ਠੰਡਾ ਹੋ ਗਿਆ।
ਮੈਂ ਤਾਂ ਉੱਧਰ ਪਹਿਲਾਂ ਕੁੰਡਾ ਖੋਲ ਕੇ ਦੇਖ ਕੇ ਆਈ।
ਕਿ ਉੱਧਰ? ਅੱਛਾ, ਪੁਰਾਣਾ ਘਰ।
ਫਿਰ ਮੈਂ ਕਿਹਾ ਕੋਈ ਵੀ ਨਹੀਂ ਹੈਗਾ ਉੱਥੇ।
ਅੱਛਾ।
ਨਹੀਂ, ਅਸੀਂ ਕਮਰਾ ਤਿਆਰ ਕਰ ਲਿਆ ਤਾ ਸਾਰਾ ਆਹ।
ਹਾਂ।
ਹਾਂ, ਇੱਥੇ ਬੈਠਣ ਦੇ, ਰਸੋਈ ਵੀ ਅੰਦਰ ਬਣਾ ਲਈ ਸੀ।
ਕਰ ਲਿਆ।
ਹਾਂ ਹਾਂ ਹਾਂ, ਬਹਿ ਜਾ, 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 ਆ ਜਾ, ਆ ਜਾ, ਆ ਜਾ, ਆ ਜਾ।
ਮੈਂ 10 ਵਾਰ ਲੰਘਣਾ ਹੁਣ ਉੱਥੇ।
ਇਹ ਉਹ ਕੋਈ ਨਹੀਂ, ਹੁਣ ਬਸ ਸਾਈਡ ਹੋ ਕੇ ਬਹਿ ਜਾਊਗਾ।
ਫਿਰ ਸਾਰਾ ਸਮਾਨ ਚੱਕ ਕੇ ਥੋੜਾ ਬਹੁਤਾ ਹੀ ਰਹਿ ਗਿਆ ਉੱਧਰ।
ਹਾਂ, ਤੇ ਕਿੱਦਾਂ ਪਿਆਰ ਨਾਲ ਬੈਠਿਆ ਵੀ ਮੈਨੂੰ ਕੋਈ ਝਿੜਕੇ ਨਾ।
ਸਮਾਨ ਤਾਂ ਪਿਆ ਮਾਸੀ ਹਜੇ ਉੱਧਰ।
ਉਹ ਥੋੜਾ ਜਿਹਾ ਬਹੁਤਾ ਤੇ ਨਹੀਂ।
ਸੁਪਰ ਫਾਸਟ ਕੰਮ,
ਚੱਕ ਲਾ ਸੀਟ।
ਸੁਪਰ ਫਾਸਟ ਕੰਮ ਕਰਦਾ ਹੈ ਉਹ। ਤਨੇ ਲੰਘ, ਮੈਂ ਕਿਤੇ ਲੰਘ ਗਿਆ, ਇੱਥੇ ਹੀ ਆ। ਠੀਕ ਹੈ, ਠੀਕ ਹੈ। ਡਾਇਲੌਗ ਬਹੁਤ ਤਕੜਾ ਮਾਰਿਆ ਤਾ ਰਾਤ, ਦੇਖਿਆ ਗਰੁੱਪ 'ਚ?
ਦੇਖੀ ਤੀ ਪੋਸਟ ਉਹ ਇਹਦੇ ਵਾਲੀ? ਇਹਨੇ ਪੋਸਟ ਪਾਈ ਰਾਤ ਨੂੰ ਭਾਈ, ਅਖਬਾਰ 'ਚ ਫੋਟੋ ਆਈ ਹੋਈ।
ਹਾਂ, ਮੈਂ ਲੈ ਉਹਦਾ ਛੱਡ ਦੋ, ਕਲੈਰਿਟੀ ਵਾਲੀ ਫੋਟੋ ਤਾਂ ਮੇਰੇ ਕੋਲ ਆ, ਸਰਬਜੀਤ ਨੇ ਭੇਜੀ।
ਦੂਜੇ ਦਿਨ ਕਮੈਂਟ ਕਰਦਾ, ਕਹਿੰਦਾ ਕੋਈ ਨਹੀਂ ਤੇਰਾ, ਕਹਿੰਦਾ ਸਾਰੇ ਜਲਦੇ ਆ ਵੀ ਮੇਰੀ ਫੋਟੋ ਅਖਬਾਰ 'ਚ ਆ ਗਈ।
ਖੜ ਜਾ, ਖੜ ਜਾ, ਖੜ ਜਾ। ਹਾਂ, ਉਹਦਾ ਸਵੇਰ ਦੀ ਗੱਲ ਆ।
ਕਹਿੰਦਾ ਕਿਸੇ ਨੇ ਕੋਈ ਤਾਰੀਫ ਨਹੀਂ ਕਰੀ ਹੈਗੀ।
ਉਹ ਇਹ ਅਸੀਂ ਕਿਹਾ ਵੀ ਪ੍ਰੋਗਰਾਮ ਛੋਟਾ ਤਾ, ਵੀ ਐਡੇ ਪ੍ਰੋਗਰਾਮ ਵਾਲਾ ਬੰਦਾ।
ਹਾਂ, ਤੇਰੀ ਤਾਂ ਫੋਟੋ ਇੰਡੀਅਨ ਟਾਈਮ 'ਚ ਆਉਣੀ ਚਾਹੀਦੀ ਹੈ।
ਖੜ ਜਾ, ਖੜ ਜਾ, ਖੜ ਜਾ।
ਸਕੂਲ ਜਾਊ, ਲੈ ਟੌਫੀ, ਟੌਫੀ ਲੈ ਲੈ।
ਲੈ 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 ਲੈ। ਕਲਾਸ ਵਿੱਚ ਪੜ੍ਹਦੀ ਆ ਕਹਿੰਦੀ।
ਕਲਾਸ 'ਚ ਪੜ੍ਹਦੀ? ਕਿਹੜੇ ਸਕੂਲ 'ਚ ਪੜ੍ਹਦੀ ਹੈ? ਕਲਾਸ ਵਿੱਚ ਪੜ੍ਹਦੀ, ਠੀਕ ਹੈ।
ਕਲਾਸ ਵਿੱਚ ਆਏ।
ਸ਼ਾਮ ਦਾ ਟਾਈਮ ਹੋ ਚੱਲਿਆ ਤੇ ਰਹਿਰਾਸ ਸਾਹਿਬ ਗੁਰਦੁਆਰਾ ਸਾਹਿਬ ਚੋਂ ਨਾ ਪਾਈਆਂ ਨਾ ਹੀ ਠਾਕਰ ਆਈਆਂ, ਥੋੜਾ ਕਿਹਾ ਵਿਚਾਰੋ ਤੇਰੇ ਪੰਡਾਰੋ ਕਿਸੇ ਕਿਆ ਚਾਰਾ ਤਿਸ ਵਾਰਨ ਹਾਰਾ।
ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ।
ਲੈ ਜੀ ਕਰਤਾ, ਮਿੰਨਤ ਮਨਾਈਆਂ ਚੱਲ ਰਹੀਆਂ ਹੁਣ।
ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ।
ਉਹਦਾ ਹੋ ਜੂਗਾ ਕਵਰ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ।
ਕਾਲਾ ਕਾਲਾ ਪਾਸਾ ਉੱਪਰ ਆਉਣਾ ਹੈ।
ਜਵਨ ਕਾਲ ਸਭ ਜਗਤ ਬਣਾਇਆ, ਦੇਵ ਦੈਤ ਜਛਨ ਉਪਜਾਏ।
ਹਰਾ ਕਰ ਦਈਏ ਬਾਹਰ,
ਆਦਿ ਅਵਤਾਰਾ, ਸੋਈ
ਹਰਾ ਜ਼ਿਆਦਾ ਚਮਕਦਾ ਮੈਂ ਕਹਿੰਦਾ।
ਹੁਣ ਤਾਂ ਅੰਦਰ ਨੂੰ ਮੋੜਤਾ ਅਗਲੇ।
ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ।
ਬੇਟਾ ਅੰਸ਼ੂ ਬੇਟਾ ਅੱਜ ਮੈਨੂੰ ਮਿਲਣ ਆ ਗਿਆ। ਆ ਜਾ ਬੇਟਾ। ਓਏ ਹਾਂ, ਸਟਾਈਲ ਕਰਦਾ ਦੂਜੇ ਉਹ। ਹਾਂ ਆ ਜਾ ਅੰਸ਼ੂ ਬੇਟਾ, ਅੰਸ਼ੂ ਬੇਟੇ।
ਉਹ ਦੂਆ ਤਾਤੂ ਵੀ ਉੱਪਰ।
ਮੰਗੇ ਬੁਲਾਈ ਮਾੜਾ ਜਾ ਬੇਟਾ,
ਚੱਲ ਮਾਰ ਵਾਸਤੇ
ਬੇਟਾ, ਬੇਟਾ।
ਦੇਖ ਲਾ ਬੇਟਾ, ਬੇਟਾ। ਮੈਂ ਕਿਹਾ ਤਾਊ ਆ, ਤਾਊ ਨਹੀਂ ਹੈਗਾ, ਚਾਚੂ ਆ। ਮੈਂ ਮੇਤੇ ਬੜਾ ਆ।
ਉਧਰ ਬੇਟਾ
ਨਾਲੇ ਜਿੱਦਾਂ ਕਹਿੰਦਾ ਚੱਲ।
ਚੀਜੀ ਲੈਣ ਚੱਲੇ, ਚੀਜੀ ਚੀਜੀ ਲੈਣ ਚੱਲੀਏ। ਕਿੱਥੇ ਆ ਦੁਕਾਨ ਪਤਾ ਤੈਨੂੰ? ਹੈਂ, ਪਤਾ ਤੈਨੂੰ ਦੁਕਾਨ ਕਿੱਥੇ ਹੈ? ਅੱਛਾ, ਇਹਦੇ ਲਾਲ ਹਰਾ ਜਿਹਾ ਪਸੰਦ ਆਇਆ ਇਹਦੇ ਪੈਕਟ, ਹਰਾ ਜਿਹਾ ਪਸੰਦ ਆਇਆ ਇਹਦੇ। ਆਹ ਲਾਲ ਜਿਹੇ ਵੱਲੋਂ ਦੇਖਦਾ ਹੀ ਨਹੀਂ ਹੈਗਾ।
ਉਹ ਜਸਵੀਰ ਬਾਈ ਆ, ਉਹ ਟੈਲ ਵਾਲੇ ਨੂੰ ਫੋਨ ਕਰੀ ਮਾੜਾ, ਚਾਬੀ ਤਾਂ ਹੀ ਲੈ ਕੇ ਸਕੂਟਰ ਦੀ।
ਆ ਗਿਆ, ਆ ਗਿਆ, ਮੇਰੇ ਕੋਲ ਹੈ। ਉਹ ਇੱਧਰ ਨੂੰ
ਬੇਟਾ
ਮੈਨੂੰ ਫੜਾ ਗਿਆ ਤਾਂ ਕਰਨ ਆ ਜਾ ਹੌਲੀ ਤੇ ਸੱਟ ਖਾ ਲੈਣੀ ਤਾਂ। ਇਹ ਵੀ ਸਾਲਾ ਐਕਟਰ ਬਣਦਾ। ਆਪਾਂ ਨੇ ਕਿੱਥੇ
ਸਤਿ ਸ੍ਰੀ ਅਕਾਲ ਜੀ ਸਾਰੇ।
ਚੱਲ ਲਾਈਟਾਂ ਮਾਰ ਲੈ। ਇੱਕ ਵੜ ਗਈ ਉਹ ਉਧਰ ਬਲਣੀ, ਉਧਰ ਉਹ ਸਾਹਮਣੇ ਤੇ ਇੱਥੇ ਤੇ ਬਲਣੀ ਆ। ਵਧੀਆ।
ਬੂਟ ਬੜੇ ਬੜੇ ਪਾਏ ਆ।
ਕਿਹੜੇ ਤੇ ਆਇਆ?
ਕਿੱਥੇ ਗਿਆ ਤਾ ਖੇਲਣ?
ਗਰਾਊਂਡ ਤੇ, ਗਰਾਊਂਡ।
ਕਿੱਥੇ ਚੱਲੀਏ?
ਗਰਾਊਂਡ ਤੇ ਆਇਆ।
ਅੱਛਾ, ਗਰਾਊਂਡ ਗਿਆ ਤਾਂ। ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਰੋਟੀ ਖਾਣੀ, ਕਿਆ ਖਾਣਾ? ਕੇਲੇ ਖਤਮ ਹੋ ਗਏ?
ਕੇਲੇ ਤਾਂ ਖਤਮ ਹੋ ਗਏ।
ਕੇਲਾ
ਦਾਲ ਅਬੂ ਤੂੰ ਛੋਲੇ ਤਰੀ ਖਾ ਲੈ ਆਪਣੇ।
ਛੋਲਿਆਂ ਤੇਰੀ ਇੰਨੀ ਸਵਾਦ ਬਣੀ ਹੋਈ ਆ।
ਖਾ ਲੈ।
ਕਿੰਨੇ ਮਿਲ ਗਏ? 3 ਰੁਪਏ ਮਿਲ ਗਏ, 3 ਰੁਪਏ, 3 ਰੁਪਏ, 3 ਰੁਪਏ, 3 ਰੁਪਏ। ਖਾਣ ਨੂੰ ਕੋਈ ਚੀਜ਼ ਨਹੀਂ। ਮੈਂ ਭਾਈ ਆਪਣੀ ਦੁਕਾਨ ਜਾਂ ਜੋ ਮਰਜ਼ੀ ਖਾਇਆ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਐ 29 ਤਰੀਕ ਨੂੰ ਆ ਜੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ। ਐ 29 ਦਾ, ਐ 30 ਦਾ।
ਜਾਂ ਪਿੱਛੇ ਲਿਖਿਆ ਹੋਇਆ।
ਮੈਂ ਦੇਖਦਾ ਇੱਕ ਮਿੰਟ। ਮਈ ਮਹੀਨੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਨਾ, ਗੁਰੂ ਅਰਜਨ ਦੇਵ ਜੀ ਦਾ ਜੀ।
ਮਾਸੀ, ਚਾਚੂ, ਚਾਚੂ,
ਗੁਰੂ ਰਾਮਦਾਸ ਜੀ ਦਾ ਹੋਊਗਾ ਜੀ।
ਚਾਚੂ।
ਨਵੰਬਰ, ਹਾਂਜੀ।
11 ਨੂੰ ਵੀ ਚੈੱਕ ਕਰੋ।
11 ਨੂੰ ਕਬੀਰ ਜਯੰਤੀ ਹੈ ਜੀ।
ਆਪਣੇ ਕਿਆ ਗੁਰਦੁਆਰੇ ਦਾ?
ਆਪਣੇ ਨੀ ਪੁੱਤ ਕਿਸੇ ਦਾ ਪਾਠ ਖੁੱਲਿਆ ਹੋਣਾ, ਕੱਲ ਨੂੰ ਭੋਗ ਹੈ, ਸੁਨੇਹਾ ਆਇਆ ਕੱਲ ਨੂੰ ਭੋਗ ਦਾ।
ਕਿਸੇ ਪਾਠ ਰੱਖਿਆ ਹੋਇਆ ਕੱਲ੍ਹ ਭੋਗ ਆ ਪਿੰਡ। ਹਾਂ।
ਤੁਸੀਂ ਵੀ ਜਾ ਆਇਓ।
ਲਓ ਜੀ, ਹੁਣ ਬੰਦੇ ਆ ਗਏ ਥਕਾਵਟ ਲਾਉਣ ਵਾਸਤੇ। ਇੱਧਰ ਡਾਕਟਰ ਸਾਹਿਬ ਆਏ ਹੋਏ ਨੇ ਤੇ ਨਾਲ ਮੈਚ ਚੱਲ ਰਿਹਾ। ਗੁੰਦੂ ਬਾਈ, ਸੌਰੀ ਮੈਂ ਤੈਨੂੰ ਰਾਤ ਫੋਨ ਲਾ ਕੇ ਗਾਲਾਂ ਕੱਢ ਹੋ ਗਿਆ। ਗੱਡੀਆਂ ਤਾਂ ਨਹੀਂ ਹੋਈ ਉਹ ਕਰਦਾ ਮਖੌਲ।
ਨਾ ਨਾ, ਮੈਨੂੰ ਕਾਹਨੂੰ ਕਰਿਆ ਤਾ ਫੋਨ?
ਹਾਂ, ਮੇਰਾ ਮੂਡ ਜਿਹਾ ਬਣਿਆ ਤੇ ਇੱਕ ਵਾਰੀ ਫੋਨ ਕਰਨ ਦਾ।
ਨਹੀਂ। ਅੱਛਾ।
ਮੈਂ ਫੋਨ ਕਰਕੇ ਉਹਨੂੰ ਬੁਲਾਵਾਂ ਕੱਲ੍ਹ ਨੂੰ।
ਮੈਂ ਤੇਰਾ ਕੱਲ ਸ਼ਾਮ ਜੇ ਨੂੰ ਫੋਨ ਆਇਆ ਤਾ।
ਹਾਂ ਹਾਂ।
ਸਮਾਨ ਤਾਂ ਮੈਂ ਜਦੇ ਲਿਆਇਆ ਤਾ। ਹੁਣ ਮੈਂ ਕੱਲ ਹੋਣਾ ਨਹੀਂ ਤੇ ਕੰਮ, ਤੈਨੂੰ ਪਤਾ ਸੈਟਿੰਗ ਨਹੀਂ ਹੋਊਗਾ।
ਹਾਂ ਹਾਂ। ਕਹਿੰਦਾ ਡਰਾਇਆ ਤਾਂ ਮੈਂ ਕਦੇ ਖਾਧੀ ਪੀਤੀ ਕਦੇ ਗਾਲਾਂ ਹੀ ਕੱਢ ਦੇਣਾ ਤੋਰੀ ਮਾਂ ਨੂੰ, ਤੂੰ ਸਾਲਿਆ ਆਉਣਾ ਕਿ ਨਹੀਂ।
ਚੱਲ ਕੋਈ ਨਹੀਂ, ਗਾਲਾਂ ਵੀ ਆਪਣੇ ਬੰਦੇ ਨੂੰ
ਹੋ ਹੀ ਜਾਂਦਾ ਕਦੇ ਕਦੇ।
ਸਾਡੇ ਵਾਲੇ ਆਪਣੇ ਕੋਈ ਗਾਲਾਂ ਨੂੰ ਗੁੱਸਾ ਨਹੀਂ ਕਰ ਸਕਦੇ ਕੋਈ ਵੀ ਅਸੀਂ।
ਕੱਢ ਹੁੰਦੀਆਂ, ਗਾਲਾਂ ਵੀ ਆਪਣੇ ਬੰਦੇ ਨੂੰ ਕੱਢ।
ਭਾਈ ਬੰਦੇ ਪਤਾ ਕਿਆ ਖਾ ਰਹੇ ਆ? ਚੁਕੰਦਰ ਖਾ ਰਹੇ ਆ, ਚੁਕੰਦਰ। ਮੈਂ ਡਾਕਟਰ ਕੋਲ ਕੈਮਰਾ ਮਾਰਿਆ, ਡਾਕਟਰ ਦੀ ਜੀਭ ਲਾਲ। ਹੁਣ ਅਸੀਂ ਨਾ ਦਿਖਾਈਏ ਚੀਜ਼ਾਂ ਇਹ ਨਾ, ਹੱਥ ਵੀ ਲਾਲ ਹੋ ਜਾਂਦੇ ਦੇਖੋ ਸਾਜ ਨੇ ਉੱਪਰ।
ਇੱਕ ਵਾਰ ਪਾਕਿਸਤਾਨ ਦਾ ਚੱਲਦਾ ਨਹੀਂ, ਲਾਲੋ ਲਾਲ ਲਾਲਮ ਲਾਲ ਕਾ ਉਹ ਖਰਬੂਜੇ ਚ ਹੁਣ ਫੇਰ ਹੋ ਗਿਆ ਸੀਜ਼ਨ ਸ਼ੁਰੂ ਨਾ ਦਾ।
ਲਾਲੋ ਲਾਲਮ ਲਾਲ। ਉਹ ਹਾਂ, ਉਹ ਚੱਲ ਉਹਨਾਂ ਦੇ ਖਰਬੂਜੇ ਜੇ ਨਾ, ਤਰਬੂਜੇ ਹੈ। ਸਿਆ ਸ਼ੁਰੂ ਹੋ ਗਿਆ। ਹਾਂ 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 ਹਾਂ।
ਬੜੇ ਬਾਈ ਸਵਾਦ ਉਹ ਤਾਂ ਸਿਰੇ ਹੀ ਲਾਉਂਦੇ ਆ।
ਹੂੰ।
ਹੁਣ ਤਾਂ ਵੈਸੇ ਹੀ ਉਹਨਾਂ ਨੇ ਜਿਹੜੇ ਆ ਲੜਾਈ ਬਾਰੇ ਵੀਡੀਓ ਪਾ ਪਾ ਕੇ ਵੈਸੇ
ਮੈਂ ਦੇਖਿਆ ਬਾਈ ਉਹਨਾਂ ਦਾ ਆਪਣੇ ਨਾਲੋਂ ਜਿਹੜਾ ਉਹਨਾਂ ਹਲੇ ਆਪਣੇ ਨਾਲੋਂ ਪਿਓਰ ਆ ਚੀਜ਼ਾਂ ਹਲੇ।
ਸਾਰਾ ਕੁਝ ਹੈ।
ਲੋਕਾਂ ਨੇ ਇਹ ਕਹਿਣਾ ਵੀ ਤਾਰੀਫ ਕਰਦਾ। ਮੈਂ ਜਦੋਂ ਗਿਆ ਨਾ ਪਾਕਿਸਤਾਨ ਪਿਛਲੇ ਸਾਲ, ਹਾਲੇ ਹੈਗਾ ਵੀ ਘੱਟੋ ਘੱਟ ਵੀ ਹਾਲੇ ਉੱਧਰ ਜ਼ਿਆਦਾ ਯੂਰੀਆ ਡਾਇਆ ਨਹੀਂ ਪੈ ਰਿਹਾ।
ਵਧੀਆ, ਜ਼ਿਆਦਾ ਡਿਵੈਲਪ ਨਹੀਂ ਹੋਇਆ ਤਾਂ ਵਧੀਆ ਗੱਲ ਹੈ ਇੱਕ ਤਰੀਕੇ ਨਾਲ, ਸਾਡੇ ਵਾਲੇ ਡਿਵੈਲਪ ਨੂੰ ਜ਼ਿਆਦਾ ਚਲੇ ਗਏ।
ਸਾਡੇ ਜ਼ਿਆਦਾ ਹੁਣ ਨਾ ਜ਼ਿਆਦਾ ਵਿੱਚ ਰੇਹਾਂ ਸਪਰੇਹਾਂ ਜ਼ਿਆਦਾ ਪਾਉਣ ਲੱਗ ਗਏ, ਉਹਦੇ ਨਾਲ ਰੇਹਾਂ ਸਪਰੇਹਾਂ ਬਹੁਤ ਘੱਟ ਹੈ। ਚਲੋ ਬਾਈ, ਕਦੇ ਹੁਣ ਆਏ ਮੇਰੇ ਕਦੇ ਦੇਸ਼ ਧਰੋਹ ਦਾ ਕੰਮ ਮੁਕੱਦਮਾ ਮੇਰੇ ਪਰ ਨਾ ਹੋ ਜਾਵੇ।
ਨਾ।
ਹਾਂ, ਵੀ ਤਾਰੀਫ ਕਰਨ ਲੱਗ ਗਿਆ।
ਜ਼ਿਆਦਾ ਡਿਵੈਲਪਮੈਂਟ ਵੀ ਮਾਰ।